ਆ ਸਾਡਾ ਦੁਕਾਨ ਹੈ ਜੀ, ਘੱਟੋ ਘੱਟ ਦੋ ਤਿੰਨ ਸਾਲ ਸੇ ਇੱਥੇ ਹੀ ਹੈ।
ਹੂੰ ਝੀਲ ਬਣੀ ਨੂੰ।
ਮੈਂ ਕਹਤਾ ਹੂੰ ਇਹ ਤਾਂ ਕੂੜਾ ਪਤਾ ਨਹੀਂ ਕੌਣ ਸਿੱਟ ਕੇ ਜਾਂਦਾ ਇੱਥੇ।
ਹੂੰ
ਪਾਣੀ ਥੋੜਾ ਘਟ ਗਿਆ, ਨਹੀਂ ਤੇ ਇੰਨਾ ਪਾਣੀ ਸੀ।
ਅੱਛਾ, ਫਿਰ ਨਹਾਉਂਦੇ ਨਹੁੰਦੇ ਹੋ?
ਅਰੇ ਜਿਹੜੀ ਜੇ ਬੰਦੇ ਜਾਵੇ ਉਹ ਨਹਾ ਕੇ ਜਾਂਦਾ।
ਹਾਲੀ ਤਾਂ ਹੋਣਾ ਕਾਹਨੂੰ ਹੈ ਜਦੋਂ ਕਰਕੇ ਹੀ ਰਾਜੀ ਨਹੀਂ ਹੈ।
ਕਿਉਂ?
ਮਾਰਕੀਟ ਨੂੰ ਕਿੱਥੇ ਕਰ ਰਹੀ ਹੈ ਫਿਰ ਬਾਰ ਬਾਰ ਕਹੀ ਜਾਂਦੇ ਆ।
ਤੇ ਪਰਚੀਆਂ ਕਾਹਦੇ ਕੱਟਦੇ ਨੇ ਉਹ?
ਪਰਚੀ ਬਸ ਉਹ ਕੱਟਦੇ ਆ ਲੂਟ ਦੀ, ਹੋਰ ਕਾਹਦੀ ਕੱਟਦੇ?
ਲੁੱਟ ਦੀ।
ਹੋਰ ਕੀ।
ਮੰਡੇ ਮੰਡੀ ਬੋਰਡ ਦੇ ਸੈਕਟਰੀ ਵੱਡੇ ਵੱਡੇ ਰੁਪਈਏ ਖਾ ਰਹੇ ਨੇ ਜਿੰਨੇ ਮੰਡੀ ਬੋਰਡ ਦੇ ਵਿੱਚ ਬੈਠੇ ਨੇ।
ਹੋਣਾ ਹੀ ਹੈ ਜੇ ਖਾਂਦੇ ਹੀ ਹੈ ਤਾਂ ਹੀ ਤਾਂ ਹੈਗਾ, ਹੋਰ ਕਾਹਦੇ ਪਰਚੀ ਕੱਟ ਰਹੇ ਆ।
ਮੈਂ ਮਾਰਕੀਟ ਦਫ਼ਤਰ ਕਮੇਟੀ ਕਈ ਵਾਰੀ ਗਿਆ, ਸਾਰਾ ਜਿੰਨੇ ਵੀ ਸਟੋਰ ਬੰਦੇ ਆ ਸਾਰੇ ਗਿਆ ਉੱਥੇ, ਸਾਰੇ ਕਿਹਾ, ਉਹ ਕਹਿੰਦਾ ਚਲੋ ਕਰਾਂਗੇ, ਕੁਛ ਕਰਾਂਗੇ ਕਰਾਂਗੇ, ਪਰ ਉਹ ਉੱਥੇ ਚੇਂਜ ਹੋਈ ਜਾ ਰਿਹਾ ਬੰਦਾ, ਫਿਰ ਇੱਥੇ ਹੋ ਜਾਂਦਾ ਹੀ ਨਹੀਂ ਕੋਈ ਕੰਮ, ਸੁਣਦੇ ਹੀ ਨਹੀਂ ਕੋਈ।
ਹੂੰ ਹਾਂ ਹੂੰ ਹੂੰ
ਕਰੋੜਾਂ ਰੁਪਏ ਦੀਆਂ ਦੁਕਾਨਾਂ ਲੈ ਕੇ ਵੀ ਗੰਦ ਦੇ ਅੱਗੇ ਬੈਠੇ ਹੋਏ ਆ।
ਹੂੰ
ਮਾਰਕੀਟ ਕਮੇਟੀ ਨੂੰ ਲਿਖ ਕੇ ਵੀ ਦਿੱਤਾ ਦੋ ਤਿੰਨ ਵਾਰੀ ਵੀ ਇੱਥੇ ਸਾਨੂੰ ਸੀਵਰੇਜ ਤੇ ਸੜਕ ਦੀ ਸੁਵਿਧਾ ਦਿੱਤੀ ਜਾਵੇ, ਬਟ ਹਰ ਵਾਰੀ ਸੈਕਟਰੀ ਨਵਾਂ ਚੇਂਜ ਹੋ ਜਾਂਦੇ ਨੇ ਤੇ ਜਿਹੜੇ ਨਵੇਂ ਸੈਕਟਰੀ ਆਉਂਦੇ ਨੇ ਉਹ ਕਹਿੰਦੇ ਵੀ ਮੇਰੀ ਨੌਲੇਜ ਨਹੀਂ ਹੈਗਾ।
ਹੂੰ ਹੂੰ ਹੂੰ
ਉਹ ਫਿਰ ਗੱਲ ਲਟਕਦੀ ਲਟਕਦੀ ਲਟਕੀ ਜਾਂਦੀ ਤਿੰਨ ਚਾਰ ਸਾਲ ਤੋਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ Ludhiana ਦੀ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਹੈਗਾ ਤੇ ਇੱਥੇ ਆ ਨਾ ਸੋਚਣਾ ਕਿੱਥੇ ਮੈਂ ਡਲ ਲੇਕ ਜਾਂ ਸ਼੍ਰੀਨਗਰ ਦੀ ਕੋਈ ਝੀਲ ਜਾਂ ਚੰਡੀਗੜ੍ਹ ਦੀ ਸੁਖਨਾ ਝੀਲ ਦੇ ਪਿੱਛੇ ਖੜਾ ਹੋਇਆ ਵਾਂ। ਇਹ ਸੁਖਨਾ ਝੀਲ ਨਹੀਂ ਹੈਗੀ ਚੰਡੀਗੜ੍ਹ ਦੀ, ਨਾ ਸਤਲੁਜ ਦਰਿਆ ਹੈ, ਨਾ ਗਿੱਲ ਰੋਡ ਦੀ ਨਹਿਰ ਹੈ, ਗਿੱਲ ਚੌਂਕ ਦੀ ਨਹਿਰ ਹੈ। ਇਹ ਨਹਿਰ ਜਿਹੜੀ ਹੈ ਸਬਜ਼ੀ ਮੰਡੀ ਦੇ ਵਿੱਚ ਵਗਦੀ ਨਜ਼ਰ ਆਊਗੀ ਤੁਹਾਨੂੰ। ਇਹ ਉਹ ਨਹਿਰ ਦੇ ਦਰਸ਼ਨ ਤੁਹਾਨੂੰ ਇੱਥੇ ਕਰਾ ਰਹੇ ਹਾਂ। ਸਬਜ਼ੀ ਮੰਡੀ ਦੇ ਵਿੱਚ ਦਰਸ਼ਨ ਇਸ ਕਰਕੇ ਕਰਾ ਰਹੇ ਹਾਂ, ਤੁਹਾਨੂੰ ਉੱਥੇ ਮੱਛਰ ਮਿਲਣਗੇ, ਤੁਹਾਨੂੰ ਉੱਥੇ ਗੰਦਾ ਪਾਣੀ ਮਿਲੂਗਾ, ਨਿਕਾਸੀ ਤੁਹਾਨੂੰ ਜ਼ੀਰੋ ਪਰਸੈਂਟ ਮਿਲੇਗੀ। ਇਹ ਸੇਵਾ ਜੀ ਆਹ ਦਿਖਾਓਗੇ ਤੁਸੀਂ ਕਿੰਨੇ ਵੱਡੇ ਵੱਡੇ ਮੱਛਰ ਆ। ਇੱਕ ਪਾਸੇ ਦਾਅਵਾ ਕੀਤਾ ਜਾਂਦਾ ਮੰਡੀ ਬੋਰਡ ਵੱਲੋਂ ਕਿ ਸਾਡੀ ਮੰਡੀ ਜਿਹੜੀ ਹੈ ਬਿਲਕੁਲ ਸਾਫ਼ ਸੁਥਰੀ ਮੰਡੀ ਹੈ, ਇੱਥੇ ਤੁਹਾਨੂੰ ਆਸ਼ਿਆਨੇ ਜਿਹੜੇ ਨੇ ਵਧੀਆ ਵਧੀਆ ਦੁਕਾਨਾਂ ਮਿਲਣਗੀਆਂ, ਲੇਕਿਨ ਇਹ ਦੁਕਾਨਾਂ ਦੇ ਨਾਮ ਤੇ ਤੁਹਾਨੂੰ ਮਿਲਣਗੀਆਂ, ਲੇਕਿਨ ਇਹ ਗੰਦ ਜਿਹੜਾ ਰੋਡ ਦਾ ਤੁਹਾਨੂੰ ਇਹ ਵੀ ਮਿਲੇਗਾ, ਕਿਉਂਕਿ ਇਹ ਝੀਲ ਬਣਾਈ ਗਈ ਹੈ ਇੱਥੇ ਦੇ ਸੈਕਟਰੀ ਸਾਹਿਬ ਵੱਲੋਂ ਜਾਂ ਮੰਡੀ ਬੋਰਡ ਦੇ ਜਿਹੜੇ ਅਧਿਕਾਰੀ ਉਹਨਾਂ ਵੱਲੋਂ ਇਹ ਝੀਲ ਬਣਾਈ ਗਈ ਹੈ। ਝੀਲ ਇਸ ਕਰਕੇ ਬਣਾਈ ਗਈ ਹੈ ਤਾਂ ਕਿ ਅਗਰ ਬਾਹਰਲਾ ਕੋਈ ਵਪਾਰੀ ਮੰਡੀ ਦੇ ਵਿੱਚ ਆਂਦਾ ਵੀ ਹੈ ਤਾਂ ਉੱਥੋਂ ਦੀ ਨਹਾ ਕੇ ਜਾਵੇ, ਉਹ ਨਹਾ ਕੇ ਕੱਪੜੇ ਆਪਣੇ ਲੈ ਕੇ ਆਵੇ, ਤੌਲੀਏ ਆਪਣੇ ਲੈ ਕੇ ਆਵੇ, ਸਾਬਣ ਆਪਣਾ ਲੈ ਕੇ ਆਵੇ ਤੇ ਇਹਦੇ ਵਿੱਚ ਨਹਾ ਕੇ ਉਹ ਜਾਵੇ, ਕਿਉਂਕਿ ਇੱਥੋਂ ਜਦੋਂ ਨਹਾ ਕੇ ਉਹ ਚਲਾ ਜਾਊਗਾ ਤਾਂ ਉਸ ਤੋਂ ਬਾਅਦ ਉਹਨੂੰ ਕੋਈ ਬਿਮਾਰੀ ਨਹੀਂ ਲੱਗੂਗੀ, ਕਿਉਂਕਿ ਉਹਨੂੰ ਬਿਮਾਰੀਆਂ ਬੜੀਆਂ ਮਿਲ ਜਾਣੀਆਂ ਨੇ। ਵੀਰ ਸਾਡੇ ਨਾਲ ਮੌਜੂਦ ਵੀ ਹੈ, ਗੱਲਬਾਤ ਵੀ ਕਰਦੇ ਹਾਂ। ਕਿਆ ਨਾਮ ਹੈ ਆਪਕਾ?
ਹੀਰਾ ਸਾਨੀ।
ਸਾਨੀ ਸਾਹਿਬ, ਕਿੱਥੇ ਰਹਿੰਦੇ ਹੋ?
ਆ ਸਾਡਾ ਦੁਕਾਨ ਹੈ ਜੀ, ਘੱਟੋ ਘੱਟ ਦੋ ਤਿੰਨ ਸਾਲ ਸੇ ਇੱਥੇ ਹੀ ਹੈ।
ਹੂੰ ਝੀਲ ਬਣੀ ਨੂੰ।
ਮੈਂ ਕਹਤਾ ਹੂੰ ਇਹ ਤਾਂ ਕੂੜਾ ਪਤਾ ਨਹੀਂ ਕੌਣ ਸਿੱਟ ਕੇ ਜਾਂਦਾ ਇੱਥੇ।
ਹੂੰ
ਪਾਣੀ ਥੋੜਾ ਘਟ ਗਿਆ, ਨਹੀਂ ਤੇ ਇੰਨਾ ਪਾਣੀ ਸੀ।
ਅੱਛਾ, ਫਿਰ ਨਹਾਉਂਦੇ ਨਹੁੰਦੇ ਹੋ?
ਅਰੇ ਜਿਹੜੀ ਜੇ ਬੰਦੇ ਜਾਵੇ ਉਹ ਨਹਾ ਕੇ ਜਾਂਦਾ।
ਹੂੰ
ਡੇਲੀ ਇੱਕ ਗੱਡੀ ਬੈਟਰੀ ਰਿਕਸ਼ਾ ਚਾਹੇ ਕੋਈ ਵੀ ਹੈ ਪਲਟ ਕੇ ਜਾਂਦਾ।
ਫਿਰ ਡੀਐਮ ਸਾਹਿਬ ਨੂੰ ਨਵਾਇਆ ਨਹੀਂ ਕਦੀ ਤੇ?
ਮੈਂ ਮਾਰਕੀਟ ਦਫ਼ਤਰ ਕਮੇਟੀ ਕਈ ਵਾਰੀ ਗਿਆ, ਸਾਰਾ ਜਿੰਨੇ ਵੀ ਸਟੋਰ ਬੰਦੇ ਆ ਸਾਰੇ ਗਿਆ ਉੱਥੇ, ਸਾਰੇ ਕਿਹਾ, ਉਹ ਕਹਿੰਦਾ ਚਲੋ ਕਰਾਂਗੇ, ਕੁਛ ਕਰਾਂਗੇ ਕਰਾਂਗੇ, ਪਰ ਉਹ ਉੱਥੇ ਚੇਂਜ ਹੋਈ ਜਾ ਰਿਹਾ ਬੰਦਾ, ਫਿਰ ਇੱਥੇ ਹੋ ਜਾਂਦਾ ਹੀ ਨਹੀਂ ਕੋਈ ਕੰਮ, ਸੁਣਦੇ ਹੀ ਨਹੀਂ ਕੋਈ।
ਹੂੰ ਹਾਂ ਹੂੰ ਹੂੰ ਫਿਰ ਤੁਸੀਂ ਕਿਹਾ ਨਹੀਂ ਹੈ ਸੈਕਟਰੀ ਸਾਹਿਬ ਨੂੰ? ਸੈਕ- ਸੁਣੋ, ਸੈਕਟਰੀ ਸਾਹਿਬ ਨੂੰ ਪਤਾ ਕੀ ਕਹੀਓ ਤੁਸੀਂ?
ਕਈ ਵਾਰੀ ਗਿਆ ਜੀ, ਇੱਕ ਵਾਰੀ ਨਹੀਂ, ਕਈ ਵਾਰੀ ਸੈਕਟਰੀ ਸਾਹਿਬ ਨੂੰ ਗਿਆ ਕਈ ਵਾਰੀ।
ਸੁਣ ਲਓ ਗੱਲ, ਸੁਣੋ, ਕਹੀਓ ਕਿ ਤੂੰ ਸੈਕਟਰੀ ਸਾਹਿਬ ਤੁਸੀਂ ਆਪਣਾ ਇੱਕ ਤੌਲੀਆ ਲੈ ਕੇ ਆਓ ਘਰੋਂ, ਇੱਕ ਸਾਬਣ ਲੈ ਕੇ ਆਓ ਤੇ ਇੱਕ ਮਲਣ ਤੋਂ ਬਾਅਦ ਇਹਦੇ ਵਿੱਚ ਨਹਾ ਕੇ ਜਾਓ। ਇਹ ਗੱਲ ਕੀਤੀ?
ਉਹਨਾਂ ਨੂੰ ਕਈ ਵਾਰੀ ਕਿਹਾ ਕਿ ਇੱਥੇ ਆ ਕੇ ਇੱਕ ਵਾਰੀ ਦੇਖੋ ਤੁਸੀਂ, ਇਹ ਨਹੀਂ ਹੈ ਕਿ ਨਹੀਂ, ਤੁਸੀਂ ਦੇਖ ਲਓ ਇੱਕ ਵਾਰੀ ਆਓ, ਇਸ ਏਰੀਆ 'ਚ ਆਓ, ਉਹ ਆਂਦਾ ਹੀ ਨਹੀਂ ਕਦੀ, ਮੈਂ ਕਰਵਾ ਦੇਵਾਂ, ਪਰ ਕਈ ਵਾਰੀ ਕੀਤਾ ਜੀ, ਕਈ ਵਾਰੀ ਸੈਕਟਰੀ ਸਾਹਿਬ ਵੀ ਚੇਂਜ ਹੋ ਗਿਆ।
ਹੂੰ ਹੂੰ ਲਾਪਤਾ ਨੇ। ਤੇ ਬੋਰਡ ਲਗਵਾਏ ਤੁਸੀਂ ਲਾਪਤਾ ਦੀ ਗੁੰਮਸ਼ੁਦਾ ਤਲਾਸ਼?
नहीं जी नहीं, आपा कुछ नहीं लगवाए।
ਇਹ ਬਣੂਗੀ ਸੜਕ?
अब क्या पता बनना, वो मार्केट कमेटी के अंदर है, वो तो वही बना हुआ
ਹੂੰ ਮਾਰਕੀਟ ਕਮੇਟੀ ਗਾਇਬ ਹੈ।
गायब ही है समझ लो।
ਤੁਹਾਡਾ ਨਾਮ ਕੀ ਹੈ?
ਦੇਵੀ ਲਾਲ ਜੀ।
ਦੇਵੀ ਲਾਲ। ਲਾਲ ਸਾਹਿਬ, ਲਾਲੀ ਲਾਲੀ ਚਿਹਰੇ ਤੇ ਨਜ਼ਰ ਨਹੀਂ ਆ ਰਹੀ, ਇੱਥੇ ਲਾਲੀ ਆ ਰਹੀ ਹੈ।
ਆਣੀ ਕੀ ਹੈ ਜਦੋਂ ਹੁਣ ਦੇਖ ਲਓ ਸਾਡੇ ਸਾਹਮਣੇ ਹੀ ਆਊਗੀ ਤੇ ਲਾਲੀ।
ਇਹ ਕਿਹੜੀ ਝੀਲ ਦਾ ਨਾਮ ਕੀ ਦੋਗੇ ਇਹਨੂੰ?
ਇਹਨੂੰ ਜੋ ਤੁਸੀਂ ਮੈਂ ਜੀ ਕਹਿ ਦੋ ਕਿ Ludhiana ਸਭ ਤੋਂ ਗੰਦੀ ਨਾਲ ਹੀ ਕਹਿ ਦੋ ਉਹਨੂੰ, ਉਹੀ ਹੈ, ਹੋਰ ਕੀ ਹੈ।
ਹੂੰ ਬੁੱਢਾ ਦਰਿਆ ਤਾਂ ਚਲੋ ਥੋੜਾ ਹੁਣ ਸਾਫ਼ ਸੁਥਰਾ ਹੋਣ ਲੱਗ ਗਿਆ।
ਉਹ ਉਹ ਤਾਂ ਫੇਰ ਵੀ ਕੁਝ ਠੀਕ ਨੇ, ਇੱਥੇ ਤਾਂ ਜ਼ਿਆਦਾ, ਉਸ ਤੋਂ ਵੀ ਜ਼ਿਆਦਾ।
ਹੂੰ ਤੇ ਹੱਲ ਕਿੱਦਾਂ ਦਾ, ਹੱਲ ਕਿਉਂ ਨਹੀਂ?
ਹਾਲੇ ਤੋਂ ਹੋਣਾ ਕਾਹਨੂੰ ਹੈ ਜਦੋਂ ਕਰਕੇ ਰਾਜੀ ਨਹੀਂ ਹੈ।
ਕਿਉਂ ਫਿਰ ਪਰਚੀਆਂ ਕਾਹਦੇ ਕੱਟਦੇ ਨੇ ਉਹ?
ਮਾਰਕੀਟ ਨੂੰ ਕਿੱਥੇ ਕਰ ਰਹੀ ਹੈ ਫਿਰ ਬਾਰ ਬਾਰ ਕਹੀ ਜਾਂਦੇ। ਪਰਚੀ ਬਸ ਉਹ ਕੱਟਦੇ ਆ ਲੂਟਦੇ, ਹੋਰ ਕਾਹਦੀ ਕੱਟਣੀ, ਹੋਰ ਕੀ।
ਲੁੱਟ ਦੀ। ਮੰਡੇ ਮੰਡੀ ਬੋਰਡ ਦੇ ਸੈਕਟਰੀ ਵੱਡੇ ਵੱਡੇ ਰੁਪਈਏ ਖਾ ਰਹੇ ਨੇ ਜਿੰਨੇ ਮੰਡੀ ਬੋਰਡ ਦੇ ਵਿੱਚ ਬੈਠੇ ਨੇ।
ਹੋਣਾ ਹੀ ਹੈ ਜੇ ਖਾਂਦੇ ਹੀ ਹੈ ਤਾਂ ਹੀ ਤਾਂ ਹੈਗਾ, ਹੋਰ ਕਾਹਦੇ ਪਰਚੀ ਕੱਟ ਰਹੇ ਆ।
ਇਹ ਬਾਲ ਕਟਾ ਕੇ ਆਇਆ ਅੱਜ, ਦਾੜੀ ਵੀ ਬਣਾ ਕੇ ਆਇਆ, ਕੀ ਸੋਚ ਕੇ ਬਣਵਾ ਕੇ ਆਇਆ ਹੈਂ?
ਉਹ ਭਾਜੀ ਬਸ ਇੱਦਾਂ ਹੀ ਆ, ਬਸ ਇੱਥੇ ਨਹਾਉਣਾ ਵਾ ਮੈਂ ਕਿਹਾ।
ਨਾ ਨਾ ਸਾਬਣ ਸੁਬਣ ਲਿਆਇਆ।
ਆਹੋ, ਇਸ ਤੋਂ ਬਾਅਦ ਬਹੁਤ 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 ਜ਼ਿਆਦਾ ਬੁਰਾ ਹਾਲ ਹੈ ਇੱਥੇ। ਦੇਖੋ, ਪੂਰਾ ਨਰਕ ਬਣਿਆ ਪਿਆ ਇੱਥੇ, ਨਾਲੇ ਛੋਟੇ ਛੋਟੇ ਬੱਚੇ ਵੀ ਖੇਲਦੇ ਆ ਬਿਮਾਰ।
ਲਾਹਨਤਾਂ ਪਾਉਣ ਦਾ ਮਨ ਨਹੀਂ ਕਰਦਾ ਇੱਦਾਂ ਦੇ ਅਧਿਕਾਰੀਆਂ ਦੇ ਉੱਤੇ, ਜਿਹੜੇ ਅਧਿਕਾਰੀ ਪਰਚੀਆਂ ਕੱਟਦੇ ਨੇ, ਉਸ ਤੋਂ ਬਾਅਦ ਨਰਕ ਭਰੀ ਜ਼ਿੰਦਗੀ ਜੀਣ ਨੂੰ ਤੁਹਾਨੂੰ ਬਿਠਾ ਦਿੰਦੇ ਨੇ।
ਹੁਣ ਭਾਜੀ ਹੁਣ ਕੀ ਕਰੀਏ, ਹੁਣ ਇੱਥੇ ਹੁਣ ਅੰਦਰ ਇਹੀ ਜਾਣਨ, ਇੱਥੇ ਸਾਰੀ ਫੀਸ ਵੀ ਭਰਦੇ ਸਾਰੇ, ਸਭ ਕੁਛ ਹੈ।
ਹੂੰ ਉਹ ਕੋਈ ਚੋਰ ਮੋਰੀ ਤਾਂ ਨਹੀਂ ਹੈਗੀ?
ਹੁਣ ਉਹਨਾਂ ਉਹਨਾਂ ਨੂੰ ਪਤਾ ਹੀ ਹੈ ਸਭ ਕੁਛ ਇਹਦੇ ਬਾਰੇ, ਹੁਣ ਉਹਨਾਂ ਨੂੰ ਪਤਾ ਇਹਦੇ ਬਾਰੇ ਸਭ ਕੁਛ।
ਹੂੰ ਕਹਿੰਦੇ ਕੀ ਨੇ ਉਹ ਡਿਵੈਲਪਮੈਂਟ ਦੀ ਕਰਨ ਦੀ ਗੱਲ ਕਰੀਏ ਤਾਂ?
ਕਹਿੰਦੇ ਉਹ ਕਹਿ ਰਹੇ ਵਿੱਚ ਸਾਰੇ ਇਕੱਠੇ ਹੋ ਕੇ ਗਏ ਸੀਗੇ ਕਿ ਸੈਕਟਰੀ ਸਾਹਿਬ ਸਾਡਾ ਇਹ ਹੱਲ ਕਰਾ ਦਿਓ।
ਹੂੰ ਕੀ ਨਾਮ ਸੀ ਜਿਹੜਾ ਨੰਬਰ ਦਿੱਤਾ ਸੀ?
ਉਹ ਮਤਲਬ ਸਾਰੇ ਇਕੱਠੇ ਕਰਕੇ ਕਿ ਮਤਲਬ ਆਪਣੇ ਆਪਣੇ ਉੱਧਰ ਸਾਰੇ ਬੰਦੇ ਗਏ ਕਿ ਚਲੋ ਇਹ ਕਰਾ ਦਈਏ ਨਾਲੇ ਠੀਕ ਹੈ, ਲੇਕਿਨ ਇਹਦੀ ਕੋਈ ਸੁਣਵਾਈ ਨਹੀਂ ਹੈਗੀ ਹੈ।
ਹੂੰ ਹੂੰ ਹੂੰ
ਨਾ ਸੀਵਰ ਪਿਆ ਵਾ, ਨਾ ਸੜਕਾਂ ਬਣੀ ਪਈ ਆ। ਹੁਣ ਇੱਥੇ ਗੱਡੀਆਂ ਲੰਘਣ ਵਾਸਤੇ ਸਾਰੇ ਸਟੋਰ ਵਾਲੇ ਤੇ ਰੋੜਾ ਪਵਾ ਦਿੰਦੇ ਆ।
ਰੋੜਾ ਪਵਾ ਦਿੰਦੇ, ਗੱਡੀ ਫੇਰ ਪਲਟ ਤਾਂ ਵੀ ਜਾਂਦੀ ਆ।
ਆ ਪਲਟ ਜਾਂਦੀ, ਇੱਕ ਦੀ ਲੱਤ ਟੁੱਟ ਗਈ ਸੀਗੀ।
ਜਤਿਨ ਜੀ, ਵਿਸ਼ਾਲ ਕਪੂਰ ਅਰਜ਼ ਕਰਦਾ Ludhiana Live ਤੋਂ ਪੱਤਰਕਾਰ।
ਜੀ। ਬੋਲੋ ਜੀ।
ਮੈਂ ਤੁਹਾਡੀ ਮੰਡੀ ਆਇਆ ਸੀ, ਸਵਾਗਤ ਬੜਾ ਵਧੀਆ ਲੱਗਿਆ। ਇੱਕ ਝੀਲ ਜੀ ਬਣੀ ਹੋਈ ਸੀਗੀ, ਉਹ ਝੀਲ ਦਾ ਹੱਲ ਕਦੋਂ ਹੋ ਸਕਦਾ?
ਕਿਹੜੀ ਮੰਡੀ ਸਰ?
ਸਬਜ਼ੀ ਮੰਡੀ ਦੇ ਵਿੱਚ ਤੁਹਾਡਾ ਮੰਡੀ ਬੋਰਡ ਦਾ ਦਫ਼ਤਰ ਆ, ਉਸ ਤੋਂ ਪਹਿਲੇ ਇੱਕ ਅੰਦਰ ਨੂੰ ਰਾਹ ਜਾਂਦਾ ਵਾ, ਇੱਕ ਝੀਲ ਜੀ ਬਣੀ ਹੋਈ, ਗਟਰ ਦਾ ਸੀਵਰ ਪਿਆ ਨਹੀਂ ਹੋਇਆ, ਪਾਣੀ ਬੜਾ ਖੜਾ, ਦਾਣਾ ਮੰਡੀ।
ਮੈਂ ਚੈੱਕ ਕਰਾ ਲੈਣਾ ਜੀ, ਮੈਨੂੰ ਨਹੀਂ, ਮੇਰੀ ਨੌਲੇਜ 'ਚ ਨਹੀਂ ਹੈ ਜੀ।
ਤੁਹਾਡੀ ਨੌਲੇਜ ਹੈ ਨਹੀਂ ਸਰ ਮਾਮਲਾ?
ਨਹੀਂ ਜੀ।
ਲੇਕਿਨ ਇਹ ਝੀਲ ਇੰਨੀ ਸੋਹਣੀ ਬਣੀ ਹੋਈ ਹੈ, ਲੋਕੀ ਵਿਚਾਰੇ ਇੱਥੇ ਕਹਿੰਦੇ ਨੇ ਅਸੀਂ ਜਦੋਂ ਬਾਹਰੋਂ ਆਈਏ, ਵਪਾਰੀ ਜਦੋਂ ਬਾਹਰੋਂ ਆਉਂਦਾ ਉਹ ਕਹਿੰਦਾ ਸਾਨੂੰ ਤੌਲੀਆ ਤੇ ਸਾਬੁਣ ਨਾਲ ਲਿਆਉਣਾ ਪੈਂਦਾ।
ਠੀਕ ਹੈ ਜੀ।
ਇਹਦਾ ਹੱਲ ਕਿੱਦਾਂ ਹੋ ਸਕਦਾ ਸਰ?
ਮੈਨੂੰ ਤਾਂ ਅਹ, ਮੈਂ ਤੁਹਾਨੂੰ ਦੱਸੀ ਹੈ ਨਾ, ਮੇਰੀ ਨੌਲੇਜ 'ਚ ਨਹੀਂ ਹੈ, ਮੈਨੂੰ ਤਾਂ ਤੁਹਾਡੇ ਤੋਂ ਪਹਿਲੀ ਵਾਰ ਪਤਾ ਲੱਗੀ ਹੈ ਜੀ ਇਹ ਗੱਲ।
ਉਹ ਸਾਰੇ ਵਪਾਰੀ ਜਿਹੜੇ ਹੈਗੇ ਉਹ ਕਹਿੰਦੇ ਅਸੀਂ ਮੰਡੀ ਬੋਰਡ ਜਾ ਕੇ ਆਉਂਦੇ, ਜਤਿਨ ਜੀ ਨੂੰ ਮਾਮਲਾ ਵੀ ਪਤਾ ਹੈ।
ਮੈਨੂੰ ਦੱਸੋ ਕਿ ਕਿਹੜੇ ਕਿਹੜਾ ਬੰਦਾ ਮੈਨੂੰ ਮਿਲਿਆ ਜੀ?
ਕੀ ਨਾਮ ਹੈ ਤੁਹਾਡਾ ਜਿਹੜੇ ਤੁਸੀਂ ਗਏ ਸੀਗੇ, ਕਿੱਧਰ ਗਏ?
ਇੱਕ ਬੰਦਾ ਦੱਸ।
ਕੀ ਨਾਮ ਸੀ ਤੁਸੀਂ ਮੰਡੀ ਗਏ ਸੀ?
वो चेंज हो गया जी, ये दूजा होना तो फिर नहीं, पहले कौन सी जी?
ਨਹੀਂ, ਇਹ ਜਤਿਨ ਜੀ ਨੇ ਜਿਨ੍ਹਾਂ ਕੋਲ ਤੁਸੀਂ ਜਾ ਕੇ ਆਏ ਹੋ।
ਮੈਨੂੰ ਪਤਾ ਨਹੀਂ, ਨਵੇਂ ਪਹਿਲੇ ਸੈਕਟਰੀ ਸਾਹਿਬ ਸੀ ਵਿਨੋਦ ਸ਼ਰਮਾ ਜੀ।
ਮੈਨੂੰ ਦੱਸੋ ਕਿਹੜੇ ਮੇਰੇ ਕੋਲ ਆਏ ਨੇ ਜੀ ਗੱਲ ਜਿਨ੍ਹਾਂ ਦਾ ਹੱਲ ਨਾ ਹੋਵੇ।
ਤਾਂ ਉਹਦੇ ਕੋਲ ਗਿਆ ਹੁਣ। ਹੂੰ ਇਹਦੇ ਕੋਲ ਨਹੀਂ ਗਿਆ ਬਾਊ ਜੀ, ਉਹਦੇ ਕੋਲ ਗਿਆ ਸੀ।
ਅੱਛਾ, ਤੇ ਇਹਨਾਂ ਨੇ ਹੱਲ ਕੀਤਾ? ਅੱਛਾ, ਇਹਨਾਂ ਨੂੰ ਨਹੀਂ ਦਰਖਾਸਤ ਦਿੱਤੀ ਅਜੇ।
ਨਾ, ਇਹਨੂੰ ਦਰਖਾਸਤ ਨਹੀਂ।
ਫਿਰ ਤੁਸੀਂ ਕਹਿ ਤਾਂ ਰਹੇ ਹੋ ਜਤਿਨ ਜੀ ਕੋਲ ਦਰਖਾਸਤ ਦਿੱਤੀ ਹੈ।
ਨਹੀਂ, ਦੂਜੇ ਦੋ ਤਿੰਨ ਸੈਕਟਰੀ ਕੋਲ ਪਹਿਲੇ ਗਿਆ ਜੀ, ਉਹਨੇ ਨੇ ਕਹਿੰਦਾ ਹੋ ਜਾਊਗਾ, ਹੋ ਜਾਊਗਾ, ਪਰ ਦੋ ਤਿੰਨ ਸਾਲ ਸੇ ਹੈ।
ਹੂੰ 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 ਕੀ ਹੱਲ ਕੀ ਕਹਿਣਾ ਚਾਹੁੰਦੇ ਹੋ? ਲਾਈਨ ਤੇ ਹੈਗੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਤਾਂ ਜੀ ਕੁਛ ਨਹੀਂ ਕਹਿ ਸਕਦਾ, ਮੈਂ ਤੁਹਾਡੇ ਸਾਹਮਣੇ ਹੀ ਹਾਂ। ਅਸੀਂ ਕਰੋੜਾਂ ਰੁਪਏ ਦੀਆਂ ਦੁਕਾਨਾਂ ਲੈ ਕੇ ਵੀ ਗੰਦ ਦੇ ਅੱਗੇ ਬੈਠੇ ਹੋਏ ਹਾਂ।
ਹੂੰ ਹੂੰ ਸਰ ਜਤਿਨ ਜੀ, ਇਹਨਾਂ ਦੀ ਕਰੋੜਾਂ ਰੁਪਏ ਦੁਕਾਨਾਂ ਨੇ, ਕੋਈ ਹੱਲ ਕੀਤਾ ਜਾਊਗਾ ਸਰ?
ਪ੍ਰਧਾਨ ਜੀ, ਮੇਰੀ ਗੱਲ ਸੁਣੋ, ਮੇਰੇ ਕੋਲੇ ਮੈਂ ਤੁਸੀਂ ਗੱਲ ਤੁਸੀਂ ਆਹ ਦੇਖੋ, ਅਹ, ਤੁਸੀਂ ਵੀ ਅਹ, ਪੜ੍ਹੇ ਲਿਖੇ ਹੋ।
ਜੀ।
ਅਹ, ਇੱਕ ਦੋ ਮਿੰਟ ਪਹਿਲਾਂ ਤੁਸੀਂ ਕਹਿ ਰਹੇ ਸੀ ਇਹ ਮੇਰੇ ਕੋਲੇ ਆਏ ਨੇ, ਹੈਨਾ?
ਹੂੰ
ਦੋ ਮਿੰਟ ਬਾਅਦ ਕਹਿ ਰਹੇ ਨਹੀਂ ਨਹੀਂ ਗਏ।
ਹੂੰ
ਮੈਂ ਤੁਹਾਨੂੰ ਕਹੀ ਜਾਂਦਾ ਵੀ ਮੈਨੂੰ ਮੈਟਰ ਹੀ ਨਹੀਂ ਪਤਾ ਹੈਗਾ, ਮੈਨੂੰ ਤੁਸੀਂ ਫੋਨ ਕੀਤਾ, ਮੈਨੂੰ ਮੈਟਰ ਮੇਰੀ ਨੌਲੇਜ ਹੋਊਗਾ, ਮੈਂ ਉਹਦਾ ਕੋਈ ਸੋਲੂਸ਼ਨ ਕਰੂੰਗਾ।
ਚਲੋ ਹੁਣ ਤੁਹਾਡੇ ਮੈਟਰ ਆ ਗਿਆ ਨੌਲੇਜ ਦੇ ਵਿੱਚ ਸਰ, ਇਹਦਾ ਸੋਲੂਸ਼ਨ ਜ਼ਰੂਰ ਕਰਿਓ।
ਹਾਂ, ਮੈਨੂੰ ਮੈਂ ਹਾਂ, ਮੈਨੂੰ ਮੈਂ ਉਹੀ ਗੱਲ ਦੱਸਦਾ ਵੀ ਮੈਨੂੰ ਜਿਹੜੀ ਵੀ ਗੱਲ ਆ, ਜਾਂ ਸੈਕਟਰੀ ਨੇ ਮੈਨੂੰ ਲਿਖ ਕੇ ਭੇਜਿਆ ਜਾਂ ਕਿਸੇ ਨੇ ਭੇਜਿਆ, ਤੁਸੀਂ ਐ ਕਿਵੇਂ ਮੈਂ ਕਿਸੇ ਦੀ ਬਿਨਾਂ ਦੇਖੇ ਕਿਸੇ ਚੀਜ਼ ਦਾ ਹੀਲਾ ਕਰ ਦੂੰ?
ਮੰਡੀ ਬੋਰਡ ਨੇ ਪ੍ਰਸਤਾਵ ਇਹਨਾਂ ਨੂੰ ਭੇਜਿਆ ਹੋਇਆ।
ਚਲੋ ਐਂ ਦੱਸੋ
ਲੇਕਿਨ ਮੰਡੀ ਬੋਰਡ ਨੇ ਤੁਹਾਨੂੰ ਪ੍ਰਸਤਾਵ ਭੇਜਿਆ ਹੋਊਗਾ ਸਰ?
ਸਰ। ਜੇ ਮੇਰੇ ਕੋਲੇ, ਮੈਂ ਤੁਹਾਨੂੰ ਦੱਸੀ ਆ ਨਾ ਵੀ ਮੇਰੇ ਕੋਲੇ ਆਇਆ ਹੁੰਦਾ ਜਾਂ ਮੇਰੇ ਕੋਲੇ ਕੋਈ ਹੁੰਦਾ, ਤੁਹਾਨੂੰ ਸੋਲੂਸ਼ਨ ਹੋ ਜਾਂਦਾ। ਆਪਾਂ ਕਿਸੇ ਦਾ ਰੋਕਦੇ ਹੀ ਨਹੀਂ ਕੰਮ।
ਚਲੋ ਠੀਕ ਹੈ ਸਰ, ਮੈਂ ਤੁਹਾਡੇ ਕੋਲ ਕੋਈ ਪ੍ਰਸਤਾਵ ਆਊਗਾ ਤੁਸੀਂ ਹੱਲ ਕਰੋਗੇ ਇਹਦਾ।
ਹਾਂ, ਕੋਈ ਮੈਨੂੰ ਡਿਮਾਂਡ ਜਾਂ ਕੋਈ ਪਤਾ ਹੋਊਗਾ ਜਾਂ ਮੰਡੀ ਬੋਰਡ 'ਚ ਸੈਕਟਰੀ ਬੈਠਦੇ ਨੇ ਮਾਰਕੀਟ ਕਮੇਟੀ ਦੇ ਜਾਂ ਇੰਨਾ ਸਟਾਫ ਬੈਠਦਾ, ਕੋਈ ਵੀ ਮੈਨੂੰ ਕਿਤੇ ਕੋਈ ਡਿਮਾਂਡ ਹੋਊਗੀ, ਅਸੀਂ ਉਹਦਾ ਕੰਮ ਕਰ ਦੇਣਾ ਜੀ ਉਹਨਾਂ ਦਾ।
ਲੇ- ਲੇਕਿਨ ਸਰ ਇੱਕ ਅੱਜ ਮੈਂ ਇੱਕ ਨਿਊਜ਼ਪੇਪਰ ਪੜ੍ਹਦਾ ਪਿਆ ਸੀ, ਉਹਦੇ ਵਿੱਚ ਵੀ ਪ- ਗੱਲ ਕੀਤੀ ਗਈ ਸੀਗੀ ਕਿ ਉਹਦਾ ਵੀ ਹੱਲ ਜਿਹੜਾ ਕੀਤਾ ਜਾਊਗਾ, ਇਹਦਾ ਹੱਲ ਕੀਤਾ ਜਾਊਗਾ, ਇਹਦਾ ਪ੍ਰਸਤਾਵ ਜਿਹੜਾ ਦਿੱਤਾ ਭੇਜਿਆ ਜਾਊਗਾ।
ਕਿਹਦਾ ਜੀ? ਸਰ, ਉਹੀ ਗੱਲ ਹੈ ਨਾ, ਸਾਨੂੰ ਤਾਂ ਡਿਮਾਂਡ ਉਹਨਾਂ ਨੇ ਭੇਜਣੀ ਆ ਵੀ ਆਹ ਪ੍ਰੋਬਲਮ ਆ ਸਾਡੀ।
ਜੀ
ਮੇ- ਅਸੀਂ ਤਾਂ ਐਗਜ਼ੀਕਿਊਟਿੰਗ ਏਜੰਸੀ ਆ,
ਜੀ ਬਿਲਕੁਲ ਮਤ
ਮਤਲਬ ਅਸੀਂ ਤਾਂ ਕੰਮ ਕਰਾਉਣਾ।
ਜੀ
ਸਾਨੂੰ ਜੇ ਕੋਈ ਡਿਮਾਂਡ ਹੋਊਗਾ, ਅਸੀਂ ਉਹਨਾਂ ਨੂੰ ਐਸਟੀਮੇਟ ਬਣਾ ਕੇ ਦੇ ਦੇਣਾ ਵੀ ਇਹਦੇ ਤੇ ਇੰਨਾ ਪੈਸਾ ਲੱਗਣਾ,
ਜੀ ਮਤਲਬ ਹੁਣ ਤੁਹਾਡੀ ਨੌਲੇਜ 'ਚ ਆ ਗਿਆ ਕਿ ਪ੍ਰਸਤਾਵ ਤੁਹਾਨੂੰ ਆਏਗਾ ਤੇ ਉਸ ਤੋਂ ਬਾਅਦ ਕੋਈ ਨਾ ਕੋਈ ਇਹਦਾ ਹੱਲ ਕਰ ਲਿੱਤਾ ਜਾਊਗਾ।
ਠੀਕ ਹੈ ਨਾ? ਹਾਂ, ਮੈਂ ਕਿਹਾ ਡੈਫੀਨੇਟਲੀ ਜੀ, ਤੁਸੀਂ ਸਾਡਾ ਜੇ ਸਾਡੀ ਜਿਹੜੀ ਡਿਊਟੀ ਹੈ ਐਸਟੀਮੇਟ ਬਣਾਉਣਾ, ਉਸ ਤੋਂ ਬਾਅਦ ਜੇ ਸਾਨੂੰ ਉਹ ਫੰਡ ਪ੍ਰੋਵਾਈਡ ਕਰਦੇ ਨੇ, ਅਸੀਂ ਟੈਂਡਰ ਲਾ ਕੇ ਠੇਕੇਦਾਰ ਤੋਂ ਕੰਮ ਕਰਵਾ ਦਾਂਗੇ, ਜੋ ਵੀ ਉਹਦਾ ਸੋਲੂਸ਼ਨ ਉਹ।
ਜੀ ਚਲੋ ਬਹੁਤ ਬਹੁਤ ਸ਼ੁ- ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ।
ਜੀ ਜੀ ਜੀ।
ਲੇਕਿਨ ਇਹਦੇ ਵਿੱਚ ਕੀ ਪਿਆ ਹੈਗਾ? ਕੋਈ ਸੀਵਰ ਸੂਵਰ ਪਏ ਹੋਏ ਨੇ?
ਸਰ, ਇੱਥੇ ਕੋਈ ਸੀਵਰੇਜ ਤਾਂ ਪਏ ਨਹੀਂ ਹੋਏ ਹੈਗੇ।
ਹੂੰ
ਉਸੇ ਕਰਕੇ ਤੇ ਪਾਣੀ ਦਾ ਇੱਕ ਬਾਰਿਸ਼ ਪੈ ਜਾਵੇ ਫਿਰ ਸਾਲ ਦੋ ਸਾਲ।
ਇਸ ਕਰਕੇ ਤਾਂ ਅਸੀਂ ਬਾਰ-ਬਾਰ ਮਾਰਕੀਟ ਕਮੇਟੀ ਨੂੰ ਲਿਖ ਕੇ ਵੀ ਦਿੱਤਾ ਦੋ ਤਿੰਨ ਵਾਰੀ ਵੀ ਇੱਥੇ ਸਾਨੂੰ ਸੀਵਰੇਜ ਤੇ ਸੜਕ ਦੀ ਸੁਵਿਧਾ ਦਿੱਤੀ ਜਾਵੇ, ਬਟ ਹਰ ਵਾਰੀ ਸੈਕਟਰੀ ਨਵਾਂ ਚੇਂਜ ਹੋ ਜਾਂਦੇ ਨੇ ਤੇ ਜਿਹੜੇ ਨਵੇਂ ਸੈਕਟਰੀ ਆਉਂਦੇ ਨੇ ਉਹ ਕਹਿੰਦੇ ਵੀ ਮੇਰੀ ਨੌਲੇਜ ਨਹੀਂ ਹੈਗਾ।
ਹੂੰ ਹੂੰ ਹੂੰ
ਉਹ ਫਿਰ ਗੱਲ ਲਟਕਦੀ ਲਟਕਦੀ ਲਟਕੀ ਜਾਂਦੀ ਤਿੰਨ ਚਾਰ ਸਾਲ ਤੋਂ।
ਫਿਰ ਗੱਲ ਫਿਰ ਪਹੁੰਚਦੀ ਕਿੱਦਾਂ, ਫਿਰ ਹੱਲ ਕਿੱਦਾਂ?
ਹੱਲ ਹੁਣ ਤੁਹਾਡੇ ਥਰੂ, ਤੁਹਾਡੇ ਜਰੀਏ ਥਰੂ ਹੀ ਉਹਨਾਂ ਦੇ ਤੱਕ ਪਹੁੰਚੇਗੀ। ਥੋੜ੍ਹੇ ਜਾਗਣਗੇ, ਕੁੰਭਕਰਨ ਦੀ ਨੀਂਦ ਸੁੱਤੀ ਹੋਈ ਮਾਰਕੀਟ ਕਮੇਟੀ ਜਲਦੀ ਹੀ ਜਾਗੇਗੀ।
ਹੂੰ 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 ਲੇਕਿਨ ਡੀਐਮ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਅਸੀਂ। ਇਹ ਦਾਣਾ ਮੰਡੀ ਹੈ ਨਾ?
ਇਹ ਦਾਣਾ ਮੰਡੀ।
ਡੀਐਮ ਹੈ ਜਿਹੜੇ ਸੁਭਾਸ਼ ਜੀ, ਸੈਕਟਰੀ।
ਕਿਉਂਕਿ ਬੜੀ ਖੂਬਸੂਰਤ ਝੀਲ ਹੈ, ਇੱਥੇ ਘਾਹ ਵੀ ਉੱਗਿਆ ਹੋਇਆ ਵਾ, ਆਲੇ ਦੁਆਲੇ ਮੱਛੀ ਪਾਲਣ ਵੀ ਹੋ ਸਕਦਾ ਵਾ ਇੱਥੇ। ਵੈਸੇ ਮੱਛੀ ਪਾਲਣ ਹੈਗਾ ਹੈਂ, ਲੇਕਿਨ ਸੈਕਟਰੀ ਸਾਹਿਬ ਨੇ ਫੋਨ ਨਹੀਂ ਚੱਕਿਆ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ।
ਲੇਕਿਨ ਆ ਤੁਹਾਨੂੰ ਦਿਖਾ ਦਈਏ, ਇੱਕ ਵੱਡਾ ਖੱਡਾ ਹੈ। ਹਾਂ ਵੀ, ਹਾਂ ਵੀ, ਇਹ ਮੱਛੀ ਪਾਲਣੀ ਹੈ। ਹਾਂ, ਕਾਂਟਾ ਪਾਇਆ ਜਾ ਸਕਦਾ, ਪਾਇਆ ਜਾ ਸਕਦਾ।
ਹਾਂ, ਮੱਛੀ ਪਾਲਣ ਹੈ ਜੀ ਇੱਥੇ ਪੂਰਾ ਇੱਧਰ।
ਪੂਰਾ ਮੱਛੀ ਪਾਲਣ ਦਾ ਤਿਆਰੀ ਹੈ। ਇੱਕ ਤਾਂ ਮੱਛੀ ਮੰਡੀ ਤਾਜਪੁਰ ਰੋਡ ਤੇ ਸੀ, ਹੁਣ ਨਵੀਂ ਮੱਛੀ ਮੰਡੀ ਬਣ ਰਹੀ ਹੈ ਲੱਗਦਾ।
ਦਾਣਾ ਮੰਡੀ ਬਹਾਦਰ ਕੇ ਰੋਡ।
ਹਾਂ, ਦਾਣਾ ਮੰਡੀ ਬਹਾਦਰ ਕੇ ਰੋਡ ਤੇ ਨਵੀਂ ਮੱਛੀ ਮੰਡੀ ਬਣਨੀ ਹੈ। ਤੇ ਕਾਂਟਾ ਕੁੰਟਾ ਲਿਆਏ ਹੋ ਤੁਸੀਂ ਕੁਛ ਮੱਛੀ ਮੁੱਛੀ ਹੈ
ਉਹ ਹੈਗਾ ਰੋਬਿਨ।
ਪਿਆ ਜੀ ਅੰਦਰ।
ਪਿਆ ਅੰਦਰ?
ਹਾਂਜੀ, ਪਿਆ ਜੀ।
ਕੱਲ ਕਿੰਨੀਆਂ ਮੱਛੀਆਂ ਕੱਢੀਆਂ ਫਿਰ?
ਕੱਲ੍ਹ ਤਾਂ ਨਹੀਂ ਕੱਢਿਆ, ਹੁਣ ਕੱਢਾਂਗੇ ਅੱਜ।
ਤਿਆਰੀ ਹੈ, ਤਿਆਰੀ ਕਰ ਲਈ, ਕਿਉਂਕਿ ਹੱਲ ਤਾਂ ਹੋਣਾ ਨਹੀਂ ਕੋਈ।
ਤਿਆਰੀ ਕੀਤਾ ਹੋਇਆ ਜੀ। ਹਾਂਜੀ। ਨਹੀਂ, ਹਾਲ ਤਾਂ ਦੇਖੋ ਹੁਣ ਇਹੀ ਕਰ ਸਕਦੇ ਜੋ ਕਰ ਸਕਦੇ, ਆਪਣੇ ਹੱਥ 'ਚ ਤਾਂ ਹੈ ਨਹੀਂ।
ਬਿਲਕੁਲ, ਦੂਜੀ ਵਾਰੀ ਫੋਨ ਕੀਤਾ ਲੇਕਿਨ ਨਹੀਂ ਚੱਕਿਆ। ਲੇਕਿਨ ਸਾਡੀ ਐਕਸੀਅਨ ਨਾਲ ਗੱਲ ਹੋ ਗਈ ਹੈ, ਅਗਰ ਕੋਈ ਪ੍ਰਸਤਾਵ ਪਾਇਆ ਜਾਊਗਾ ਉਸ ਤੋਂ ਬਾਅਦ ਹੱਲ ਹੋਊਗਾ। ਲੇਕਿਨ ਇੱਥੇ ਗੱਲ ਆ ਜਾਂਦੀ ਹੈ ਕਿ ਐਮਐਲਏ ਸਾਹਿਬ ਤੁਸੀਂ ਲੱਗੇ ਹੋ, ਇੱਕ ਜੀਵਨ ਸੰਗੋਵਾਲ ਸਾਹਿਬ, ਇੱਕ ਮਦਨ ਲਾਲ ਬੱਗਾ ਸਾਹਿਬ, ਦੋ ਐਮਐਲਏ ਇਸ ਮੰਡੀ ਬੋਰਡ ਨੂੰ ਪੈਂਦੇ, ਤੀਜੇ ਦਲਜੀਤ ਸਿੰਘ ਗਰੇਵਾਲ ਭੋਲਾ ਸਾਹਿਬ। ਹਰਦੀਪ ਮੁੰਡੀਆਂ ਸਾਹਿਬ ਨੂੰ ਤਾਂ ਮੁਬਾਰਕ ਦੇ ਦਈਏ, ਕਾਨੂੰਨ ਮੰਤਰੀ ਬਣ ਗਏ ਨੇ। ਲੇਕਿਨ Ludhiana ਸ਼ਹਿਰ ਦੇ ਇਹ ਦਾਣਾ ਮੰਡੀ ਬਹਾਦਰ ਕੇ ਰੋਡ ਦਾ ਕੋਈ ਹੱਲ ਕਰਤਾ ਜਾਵੇ। ਲੇਕਿਨ ਜੋ ਸਰਕਾਰੀ ਅਧਿਕਾਰੀ ਉਹਨਾਂ ਦਾ ਇਹੀ ਕਹਿਣਾ ਕਿ ਪ੍ਰਸਤਾਵ ਜਿਹੜਾ ਸਾਨੂੰ ਨਹੀਂ ਆਇਆ, ਪ੍ਰਸਤਾਵ ਪਾਇਆ ਜਾਊਗਾ, ਉਸ ਤੋਂ ਬਾਅਦ ਹੱਲ ਕੀਤਾ ਜਾਊਗਾ। ਲੇਕਿਨ ਖਬਰ ਤੋਂ ਬਾਅਦ ਤੁਹਾਨੂੰ ਉਹਨਾਂ ਦਾਅਵਾ ਜ਼ਰੂਰ ਕਰਦੇ ਹਾਂ ਕਿ ਇਹ ਸੜਕ ਮਿੰਟਾਂ ਸਕਿੰਟਾਂ 'ਚ ਬਣੇਗੀ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana live.